ਤੇ ਵੀਰੇ, ਸਾਰੇ ਹੀ ਨਾਮੀ ਪਰਿਵਾਰ ਆ। ਕਿਸੇ ਨੇ ਇਲੈਕਸ਼ਨ ਸਰਪੰਚੀ ਦੀ ਲੜੀ ਸੀ ਅਕਾਲੀ ਦਲ ਵੱਲੋਂ। ਬਾਕੀ ਜਿਹੜੇ ਭਰਾ, ਜਿਹੜੇ 4-5 ਮੈਂਬਰ ਪੰਚਾਇਤ ਨੇ, ਜਿਹੜੇ ਹੁਣ ਮੌਜੂਦਾ ਮੈਂਬਰ ਨੇ, ਮੈਂ ਸਮਝਦਾ ਸਾਰੀ ਪੰਚਾਇਤ ਹੀ ਜਿਹੜੀ ਆ ਉਹ ਆ ਗਈ। ਉਹ ਉਹਨਾਂ ਦੀਆਂ ਨੀਤੀਆਂ ਤੋਂ ਤੰਗ ਹੋ ਕੇ, ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਤੋਂ ਤੰਗ ਹੋ ਗਏ ਆ ਲੋਕ ਜਿਹੜੇ ਆ ਮੇਰੇ ਵੀਰੋ, ਵਹੀਰਾਂ ਘੱਤ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ ਆ, ਕਿਉਂਕਿ ਲੋਕ ਜਿਹੜੇ ਆ ਇਹਨਾਂ ਨੂੰ ਸਮਝ ਚੁੱਕੇ ਆ, ਜਨਤਾ ਹੁਣ ਜਾਗ ਚੁੱਕੀ ਹੈ। ਤੇ ਜਿਹੜਾ ਹੁਣ ਇੱਕ ਮਹੀਨੇ ਬਾਅਦ ਤੁਹਾਨੂੰ ਜਿਹੜਾ ਨਿਜ਼ਾਮ ਆ ਉਹ ਬਦਲਦਾ ਦਿਖੂਗਾ। ਇੱਥੇ ਹਾਲਾਤ ਜਿਹੜੇ ਆ ਦਿਨ ਬਾ ਦਿਨ ਜਿਹੜੇ ਲੋਕ, ਭੈਣ ਭਰਾ, ਜਿਹੜੀ ਸੰਗਤ ਹੈ ਉਹ ਇੰਨਾ ਪਿਆਰ ਦੇ ਰਹੀ ਆ ਵੀ ਵਹੀਰਾਂ ਘੱਤ ਕੇ ਲੋਕੀ ਆਮ ਆਦਮੀ ਪਾਰਟੀ ਦੇ ਨਾਲ ਰਲ ਹੈ। ਤੇ ਮੈਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਵੱਲੋਂ ਤੇ ਸਾਰੀ ਸਮੁੱਚੀ ਆਪਦੀ ਸਮੁੱਚੀ ਲੀਡਰਸ਼ਿਪ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਸਾਰੇ ਭਰਾਵਾਂ ਦਾ, ਔਰ ਵਿਸ਼ਵਾਸ ਵੀ ਦਿਵਾਉਣਾ ਆਪਣੀ ਸਾਰੀ ਹਲਕੇ ਦੀ ਸੀਨੀਅਰ ਲੀਡਰਸ਼ਿਪ ਵੱਲੋਂ ਕਿ ਇਹਨਾਂ ਭਰਾਵਾਂ ਦਾ ਮਾਣ ਤਾਣ ਹਮੇਸ਼ਾ ਸਦਾ ਹੀ ਇੱਕ ਪਰਿਵਾਰ ਦੇ ਵਾਂਗੂ ਰਹੂਗਾ ਔਰ ਇੱਕ ਸਾਡੇ ਪਰਿਵਾਰ ਦਾ ਹਿੱਸਾ ਹੈ। ਤੇ ਅੱਜ ਮੈਂ ਸਮਝਦਾ ਲੋਕੀ ਜਾਗ ਚੁੱਕੇ ਆ, ਲੋਕਾਂ ਨੂੰ ਸਮਝ ਆ ਚੁੱਕੀ ਹੈ। ਅੱਜ ਤੁਸੀਂ ਵੇਖ ਲਓ ਕਿ ਪੂਰਾ ਪਿੰਡ ਜਿਹੜਾ ਭੈਣੀ ਗੁਰਮੁਖ ਸਿੰਘ, ਸਾਰੇ ਹੀ ਭਰਾ ਜਿਹੜੇ ਆ ਉਹਨਾਂ ਨੇ ਇੱਕ ਸਿਰ ਜੋੜ ਕੇ ਚੱਲਣ ਦੀ ਗੱਲ ਕੀਤੀ ਹੈ। ਇੱਥੇ ਅਕਾਲੀ ਪਰਿਵਾਰ ਵੀ ਬੈਠੇ ਆ, ਇੱਥੇ ਕਾਂਗਰਸੀ ਪਰਿਵਾਰ ਵੀ ਬੈਠੇ ਆ। ਸਾਰੇ ਭਰਾ ਰਲ ਕੇ ਜਿਹੜੇ ਆ ਉਹਨਾਂ ਨੇ ਫੈਸਲਾ ਕੀਤਾ ਕਿ ਆਮ ਆਦਮੀ ਪਾਰਟੀ ਨਾਲ ਚੱਲਣਾ। ਸੋ ਬਹੁਤ ਵੱਡੀ ਲਹਿਰ ਜਿਹੜੀ ਹਲਕੇ ਵਿੱਚ ਬਣ ਰਹੀ।
ਇੱਕ ਜੀ, ਜਿਵੇਂ ਕਿ ਆਮ ਆਦਮੀ ਪਾਰਟੀ ਦੀ ਪੂਰੇ ਹਲਕੇ ਖੇਮਕਰਨ 'ਚ ਪੂਰੀ ਹਵਾ ਚੱਲਣ ਦੀ ਆ ਤੇ ਕਾਂਗਰਸੀ ਕਿਤੇ ਦਿਖਦੇ ਵੀ ਨਹੀਂ ਪਏ, ਉਹਨਾਂ ਦਾ ਇਹ 'ਚ ਤੁਸੀਂ ਕੀ ਕਹਿਣਾ ਚਾਹੋਗੇ ਹਲਕੇ ਦੇ ਲੋਕਾਂ ਨੂੰ ਉਹਨਾਂ ਬਾਰੇ ਜੀ?
ਕਾਂਗਰਸੀ ਵੀਰੇ ਹੁਣ ਜਿਹੜੇ ਜਿਹੋ ਜਿਹੇ ਕੰਮ ਕੀਤੇ ਫਿਰ ਉਹੋ ਜਿਹਾ ਹੀ ਹੋਣਾ ਕੰਮ। ਹੁਣ ਦਿਖਣਾ ਕਿੱਥੇ ਆ? ਦਿਖਣ ਦੁਖਣ ਵਾਲੀ ਗੱਲ ਹੀ ਨਹੀਂ। ਲੋਕੀ ਹੁਣ ਭਰਾ ਸੰਗਤ ਜਿਹੜੀ ਉਹ ਮੂੰਹ ਮੋੜ ਗਈ ਆ, ਹੁਣ ਉਹਨਾਂ ਨੂੰ ਕੋਈ ਸਾਧ ਹੀ ਨਹੀਂ ਰਿਹਾ ਤੇ ਦਿਖਣਾ ਮਤਲਬ ਕਾਹਦੇ ਲਈ? ਹੁਣ ਤਾਂ ਅਰਮਾਨ ਨਾਲ ਆਪਣੇ ਘਰਾਂ 'ਚ ਬਹਿਣ, ਤੇ ਜਿਹੜੇ ਕਹਿੰਦੇ ਸੀ ਵੀ ਅਸੀਂ ਹੁਣ ਤਾਂ ਚੰਡੀਗੜ੍ਹ ਜਾ ਕੇ ਨਜ਼ਾਰੇ ਲੈਣੇ, ਹੁਣ ਉੱਥੇ ਜਾ ਕੇ ਨਜ਼ਾਰੇ ਲੈਣ, ਇੱਥੇ ਕੰਮ ਸਾਫ਼।